ਹਾਂਜੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੀ ਹੋਵੋਗੇ। ਤਾਂ ਅੱਜ ਆਪਾਂ ਜੋ ਵੀਡੀਓ ਦੀ ਗੱਲ ਕਰ ਰਹੇ ਹਾਂ, ਉਹ ਹੈ Pstet 2025 ਆਖਰ ਕਦੋਂ ਹੋਵੇਗਾ, ਕਿ ਇਸ ਸਾਲ ਹੋਵੇਗਾ ਜਾਂ ਨਹੀਂ ਹੋਵੇਗਾ। ਤਾਂ ਇੱਕ ਜੋ ਨਿਊਜ਼ ਆ ਰਹੀ ਹੈ ਕਿ CTET ਜੋ information ਪੱਕੀ ਆ ਗਈ ਹੈ, ਨੋਟਿਸ ਹੀ ਆ ਗਿਆ ਕਿ CTET 2026 ਵਾਲਾ 8 ਫਰਵਰੀ ਨੂੰ ਹੋਵੇਗਾ। 25 ਵਿੱਚ ਜਿਹੜਾ ਹੋਣਾ ਸੀ, ਉਹ ਵੀ ਹੁਣ ਦਸੰਬਰ 'ਚ ਨਹੀਂ ਹੋ ਗਏ, ਤਾਂ 2026 ਵਿੱਚ 8 ਫਰਵਰੀ ਨੂੰ ਹੋਵੇਗਾ। ਉਹਨਾਂ ਨੇ ਤਾਂ ਆਪਣੇ CBSE ਨੇ ਨਿਊਜ਼ ਦੇ ਦਿੱਤੀ ਹੈ CTET ਸੰਬੰਧੀ, ਪਰ PSTET ਸੰਬੰਧੀ ਕੋਈ ਨਹੀਂ ਹੈ। ਤਾਂ ਜਦੋਂ CTET ਹੀ ਸਾਲ 'ਚ ਦੋ ਵਾਰ ਹੁੰਦਾ ਸੀ, ਉਹ ਵੀ ਹੁਣ ਇੱਕ ਵਾਰ ਹੀ ਹੋਇਆ ਕਰੇਗਾ। ਤਾਂ PSTET ਵੀ ਸਾਲ 'ਚ ਇੱਕ ਵਾਰ ਹੋਣਾ ਬਹੁਤ ਜ਼ਰੂਰੀ ਹੈ NCERT ਦੇ ਰੂਲ ਮੁਤਾਬਿਕ, ਪਰ ਫਿਰ ਵੀ ਇਹ ਨਹੀਂ ਲੈਂਦੇ। ਤਾਂ ਫਿਰ ਹੁਣ CTET ਵੀ ਇੱਕ ਵਾਰ ਘੱਟ ਕਰ ਦਿੱਤਾ ਗਿਆ, ਤਾਂ PSTET ਦਾ ਪਹਿਲਾਂ ਹੀ ਬਹੁਤ ਮਾੜਾ ਹਾਲ ਚੱਲ ਰਿਹਾ ਸੀ। ਤਾਂ PSTET ਬਹੁਤ ਹੀ ਘੱਟ ਚਾਂਸ ਹਨ ਕਿ ਇਸ ਸਾਲ ਹੋਵੇਗਾ, ਅਗਲੇ ਸਾਲ ਹੋਣ ਦੀ ਚਾਂਸ ਹਨ ਦਸੰਬਰ ਤੋਂ ਬਾਅਦ ਜਨਵਰੀ ਫਰਵਰੀ 'ਚ ਵੀ, ਕਿਉਂਕਿ 27 'ਚ ਇਲੈਕਸ਼ਨ ਹੋਣੇ ਹਨ, ਹਜੇ ਹੋਰ ਵੀ ਬਹੁਤ ਲੇਟ ਕਰ ਸਕਦੇ ਹਨ। ਪਹਿਲਾਂ ਹੀ ਜੋ ਜਿਨ੍ਹਾਂ ਨੇ PTET CTET clear ਕੀਤਾ ਹੋਇਆ, PTET clear ਕੀਤਾ ਹੋਇਆ, ਉਹਨਾਂ ਦੇ ਧਰਨੇ ਹਜੇ ਪੂਰੇ ਨਹੀਂ ਹੋ ਰਹੇ, ਤਾਂ ਕਾਫੀ ਘੱਟ ਹੀ ਚਾਂਸ ਹਨ। ਫਿਰ ਵੀ ਤੁਸੀਂ ਤਿਆਰੀ ਰੱਖੋ। ਤਿਆਰੀ ਕਰਨ ਲਈ ਤੁਸੀਂ ਚੈਨਲ ਨੂੰ ਫੋਲੋ ਕਰ ਸਕਦੇ ਹੋ, ਕਲਾਸਾਂ ਇੱਥੇ ਲਾਈਆਂ ਜਾਣਗੀਆਂ ਚੈਨਲ 'ਤੇ।